ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਟੌਪ ਬਰੀਡ ਜਰਸੀ ਵੈੜ ਸੇਲ ਲਈ ਲੈ ਕੇ ਆਏ ਜੀ। ਗੱਭਣ ਆ ਬਾਈ, ਥੋੜੇ ਕੁ ਦਿਨ ਕਰਮ ਵਾਲੀ ਲੈਂਦੀ ਆ।
ਇਹਨੂੰ ਤੋਰ ਕੇ ਤੋਰ ਦੀ ਜਾਂਦਾ ਸਾਹ ਲਾ ਲਈ।
ਆਓ ਕਰ ਲੈਨੇ ਬਾਈ ਨਾਲ ਗੱਲਬਾਤ। ਆਜੋ ਬਾਈ ਜੀ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰੇ।
ਹੋਰ ਠੀਕ ਹੋ? ਵਧੀਆ ਜੀ।
ਹਾਂ ਹਾਂ ਵਧੀਆ ਬਾਈ।
ਬਾਈ ਨਾਮ ਤੇ ਐਡਰੈਸ ਬੋਲ ਦਿਓ ਜੀ।
ਨਾਮ ਨਵਜੋਤ ਸਿੰਘ, ਪਿੰਡ ਬਿਲਾਸਪੁਰ, ਜ਼ਿਲ੍ਹਾ ਮੋਗਾ ਬਾਈ,
ਹੂੰ ਹੂੰ ਠੀਕ ਆ। ਤਹਿਸੀਲ ਬਾਈ?
ਤਹਿਸੀਲ ਨਿਹਾਲ ਸਿੰਘ ਵਾਲਾ ਬਾਈ।
ਨੇੜੇ ਪਿੰਡ ਆਪਾਂ ਨੂੰ ਵੀਰੇ?
ਨੇੜੇ ਮਾਛੀ ਕੇ, ਬੌਡੇ, ਲਹਾਰਾ, ਰਾਮਾ ਬਾਈ।
ਓਕੇ, ਮੋਬਾਈਲ ਨੰਬਰ ਬੋਲ ਦਿਓ।
ਮੋਬਾਈਲ ਨੰਬਰ ਹੈਗਾ ਅਠਾਨਵੇਂ ਸੱਤ ਸੌ ਇਕਹੱਤਰ ਬਾਈ ਸਤਾਨਵੇਂ ਅੱਠ ਸੌ ਚੌਂਹਠ।
ਹੂੰ ਠੀਕ ਆ ਬਾਈ। ਬਾਈ ਜਿਹੜੀ ਜਰਸੀ ਵੈੜ ਦੇ ਦਿੰਦੇ ਆ ਟੌਪ ਬਰੀਡ, ਕਿਹੜਾ ਸੂਆ ਸੂੰਦੀ ਆ?
ਦੂਜਾ ਸੂਆ ਬਾਈ।
ਦੂਜਾ ਸੂਆ। ਕਿੰਨੇ ਦਿਨ ਲਊ ਵੀਰੇ?
ਇਹਦੇ ਵੀਰੇ ਤੇਰਾਂ ਤਰੀਕ ਨੂੰ ਦਿਨ ਪੂਰੇ ਆ।
ਤੇਰਾਂ ਤਰੀਕ ਨੂੰ। ਅੱਜ ਤੀਹ ਤਰੀਕ ਹੋ ਗਈ ਹੈ ਨਾ।
ਹਾਂ,
ਠੀਕ ਆ ਬਾਈ। ਕਿੰਨਾ ਰਿਕਾਰਡ ਆ ਬਾਈ ਦੁੱਧ ਦਾ?
ਰਿਕਾਰਡ ਬਾਈ ਪਲੂਨ ਨੇ ਬੱਤੀ ਕਿਲੋ ਤੋਂ ਦਿੱਤਾ, ਜਿਹੜਾ ਕੰਪਿਊਟਰ ਸਿਸਟਮ ਫਾਰਮ ਚੋਂ ਲਈ ਆਪਾਂ।
ਓਕੇ ਬਾਈ, ਠੀਕ ਆ।
ਹਾਂ,
ਫੇਸ ਦੀ ਬਿਊਟੀ ਕਮਾਲ ਦੀ ਆ, ਟੋਆ ਟੂਆ ਬੋਦੀ ਬਾਦੀ ਪੂਰੀ ਚੰਗੀ ਆ, ਸਨੱਖ ਪੁਣਾ ਬੈੜ ਦੇ ਵਿੱਚ ਫੁੱਲ ਆ, ਜਰਸੀ ਬਰੀਡ ਆ, ਮੰਗ ਫੁੱਲ ਆ, ਮਿਲਦੀ ਘੱਟ ਆ ਬਾਈ। ਕਿਹੜੇ ਸੀਮਨ ਦੀ ਆ ਵੀਰੇ ਪਤਾ?
ਇਹ ਆਪ ਇਹ ਵਰਲਡ ਵਾਈਡ ਦੇ ਲੂਹ ਦੀ ਹੈ ਬਾਈ।
ਓਕੇ, ਗੱਭਣ ਕਿਹੜੇ ਤੋਂ?
ਗੱਬਣ ਇਹ ਏ ਬੀ ਐਸ ਦਾ ਹੈਗਾ ਜੈਡ।
ਠੀਕ ਆ। ਹੂੰ ਪਿਛਾਂ ਤੋਂ ਲੇਵਾ ਲੂਆ ਚੈੱਕ ਕਰਵਾਉਂਦੇ ਆ ਬਾਈ, ਪੁੜਾ ਬੜਾ ਚੈੱਕ ਕਰੋ, ਪਲੀ ਵੀ ਫੁੱਲ ਆ, ਪੂਰੀ ਜਾਨ ਵਾਲੀ ਆ। ਲੇਵਾ ਲੂਆ ਤਾਂ ਕਰਮ ਵਾਲੀ ਦਾ ਇੱਕ ਨੰਬਰ ਆ ਬਾਈ। ਥਣ ਹੀ ਬਾਹਲਾ ਕੰਮ ਦਾ ਲੱਗਿਆ ਹਨਾ, ਮੁੱਠੀ ਵਾਲਾ ਥਣ, ਕੱਲਾ ਕੱਲਾ ਥਣ, ਹੱਥੀ ਚੋਲੋ ਚਾਹੇ ਮਸ਼ੀਨਾਂ ਚੋਲੋ। ਖੋਲ ਦੇ ਬਾਈ, ਤੋੜ ਕੇ ਦਿਖਾ ਦੇ।
ਓਏ ਕਮਲੇ।
ਲੈ ਬਾਈ ਤੋਰਾ ਚੈੱਕ ਕਰੋ, ਫੁੱਲ ਸਾਰਾ ਰਿਕਾਰਡ ਮਿਲੂਗਾ, ਦੁੱਧ ਦਾ ਰਿਕਾਰਡ ਵੀ ਬਾਈ ਨੇ ਬਹੁਤ।
ਨਾਨੀ ਵੀ ਇਹਦੀ ਬਾਈ ਵੋਲਕੈਨੋ ਦੀ ਸੀ, ਮਾਂ ਇਹਦੀ।
ਠੀਕ ਹੈ ਬਾਈ। ਹੂੰ ਤੋਰਾ ਤੋਰਾ ਚੈੱਕ ਕਰ ਲਓ, ਕੱਚੀ ਕੱਚੀ ਆ, ਦਿਨ ਹਜੇ ਬਾਈ ਨੇ ਕਈ ਦੱਸੇ ਆ, ਉਦੋਂ ਨੂੰ ਲੇਵਾ ਦੇਖੋ, ਪੂਰਾ ਪੰਡ ਵਾਲਾ ਲੇਵਾ ਹੋਊ।
ਦੁੱਧ ਕੋਈ ਜੇ ਆਪਾਂ ਤੋਂ ਤੋਲ ਕੇ ਵੀ ਲੈ ਲੂਗਾ, ਆਪਾਂ ਦੁੱਧ ਚਾਲੀ ਕਿਲੋ ਚਵਾ ਦਾਂਗੇ ਬਾਈ।
ਹੂੰ ਠੀਕ ਆ ਬਾਈ।
ਹੂੰ, ਸੌਦਾ ਕਰ ਲੈ ਬਈ ਭਲਾਂ ਦੀ।
ਓਕੇ।
ਉਹ ਜਰਸੀ ਨਹੀਂ ਵੀ ਹਰਿਆਣੇ ਵਾਲੀਆਂ ਐਵੇਂ ਤੈਨੂੰ ਕਹਦੀ, ਉਹ ਉਹ ਚੀਜ਼ ਨਹੀਂ ਆ।
ਹੂੰ ਚੀਜ਼ ਆ, ਦੇਖਣ ਨੂੰ ਪਤਾ ਲੱਗਦਾ ਕਿ ਨਹੀਂ, ਚੀਜ਼ ਆਪ ਹੀ ਬੋਲਦੀ ਆ।
ਹੂੰ ਹੂੰ
ਲੇਵਾ ਚੈੱਕ ਕਰੋ, ਨਾੜ ਨੂੜ ਇੱਕ ਨੰਬਰ।
ਨਾੜਾਂ ਦੇ ਨਾਲੇ ਮਗਰ ਮੂਹਰੇ।
ਹੂੰ ਮੂਹਰੋਂ ਲੇਵਾ ਚੈੱਕ ਕਰ ਲਓ, ਕਮਾਲ ਦਾ ਲੈ ਥਣ ਹੀ ਬੜਾ ਚੰਗਾ ਲੱਗਿਆ ਕਰਮ ਵਾਲੀ ਨੂੰ। ਕੀ ਮੁੱਲ ਆ ਜਾਇਜ਼ ਵੀਰੇ?
ਮੁੱਲ ਵੀਡੀਓ ਤੇ ਹੀ ਕਰਾਂਗੇ ਬਾਈ।
ਫੋਨ ਤੇ ਕਰ ਲਓਗੇ?
ਹੂੰ,
ਠੀਕ ਆ ਬਾਈ, ਜਾਇਜ਼ ਹੀ ਹੋ।
ਬਸ ਜਿਹੇ ਜੀ ਹੋਊ ਬਾਈ, ਜਿਹੇ ਜੀ ਬਹਿੜੀ ਆ ਉਹੋ ਜਿਹੀ ਕਰਾਂਗੇ, ਕੋਈ ਆਪਾਂ ਗਲਤ ਨਹੀਂ ਕਰਦੇ।
ਹੂੰ ਠੀਕ ਆ ਬਾਈ। ਬਾਹਲਾ ਬਾਈ ਕਹਿੰਦਾ ਮੁੱਲ ਨਹੀਂ ਕਰਦੇ, ਜਾਇਜ਼ ਮੁੱਲ ਹੋਊ, ਖਿੱਚ ਕੇ ਮੁੱਲ ਰੱਖਾਂਗੇ, ਮੁੱਲ ਹੋਣਾ ਫੋਨ ਤੇ ਆ ਬਾਈ। ਨਗੀਨਾ ਹੀ ਆ, ਡਾਇਮੰਡ ਪੀਸ ਆ, ਜਿੰਨੀ ਤਾਰੀਫ ਕਰ ਲਾ ਉਨੀ ਥੋੜੀ ਆ। ਵੈੜ ਇੱਕ ਚੀਜ਼ ਆ ਕਿ ਨਹੀਂ ਬਾਈ? ਲੈ ਉੱਤੋਂ ਪੱਧਰ ਆ, ਕੋਈ ਲਿੱਸੀ ਨਹੀਂ, ਲਾਵੀਂ ਨਹੀਂ, ਖੜਨੀ ਖੁੜਨੀ ਵੈੜ ਦੀ ਇੱਕ ਨੰਬਰ ਆ ਬਾਈ।
ਹਾਂ ਬਾਈ ਹਾਂ।
ਤੇ ਕਿਸੇ ਵੀਰ ਨੂੰ ਵੈੜ ਪਸੰਦ ਆਵੇ ਤਾਂ ਬਾਈ ਨਾਲ ਕਨੈਕਟ ਕਰ ਲਿਓ। ਧੰਨਵਾਦ ਜੀ।